ਵੇਖ ਲੈ ਵੀ ਜੀਸੀਬੀ ਖਿਲਾਰੀਆਂ ਨੇ, ਵਾਟਰਪ੍ਰੂਫ ਗੱਡੀਆਂ ਖਿਲਾਰੀਆਂ ਨੇ, ਵਾਟਰਪ੍ਰੂਫ ਵਰਦੀਆਂ ਪਾਈਆਂ ਨੇ। ਅਸੀਂ 5 ਰੁਪਈਆਂ ਦੀਆਂ ਗੁੱਡੀਆਂ ਨਾਲ ਇਹਨਾਂ ਦਾ 5 ਲੱਖ ਦਾ ਡਰੋਨ ਸੁੱਟਿਆ ਤੇ ਹੁਣ ਵੀ ਇਹਨਾਂ ਦਾ ਅਸੀਂ ਸੁੱਟਣਾ ਆ। ਅਸੀਂ ਕੋਈ ਅੱਜ ਨਵੇਂ ਨਹੀਂ ਗੇ ਚੂਚੇ ਵੀ ਨਵੇਂ ਆ, ਅਸੀਂ ਪੁਰਾਣੇ ਆ।
ਪੁਰਾਣੇ ਖੁੰਡੋ।
ਪੁਰਾਣੇ ਖੋਂਗਿਆ ਜੋ ਸਾਡਾ 100 ਸਿੰਘ ਫੱਟੜ ਹੋ ਜਾਊਗਾ, ਸਾਡਾ 200 ਸਿੰਘ ਫੱਟੜ ਹੋ ਜਾਊਗਾ। ਅਸੀਂ ਅੱਜ ਨੀਤੀ ਬਣਾ ਲਈ ਆ ਵੀ ਅਸੀਂ ਅੱਜ ਪਾਰ ਜਾਣਾ।
ਪਿੰਡ ਅਟਾਰੀ ਵਾਹਗਾ ਬਾਰਡਰ ਤੋਂ ਹੈ, ਜਿੱਥੇ ਅਸੀਂ 70 ਸਾਲ ਤੋਂ ਲੈ ਕੇ ਅੱਜ ਤੇ ਕਦੀ ਕੋਈ ਬੰਬ ਗੋਲਾ ਗਿਰਦਾ ਨਹੀਂ ਵੇਖਿਆ, ਜੋ ਅਸੀਂ ਇਸ ਸ਼ੰਭੂ ਬੈਰੀਅਰ ਦੇ ਉੱਤੇ ਗਿਰਦੇ ਵੇਖਣ ਡਏ ਹਾਂ।
ਸਾਡੇ ਕੋਲ ਤਾਂ ਰਾਤ ਦੇ ਇਹ ਹਜ਼ਾਰਾਂ ਲੱਖਾਂ ਬੰਦੇ ਸਾਡੇ ਕੋਲ ਰਾਤ ਦੇ ਹਰਿਆਣੇ ਦੇ ਆ ਗਏ ਆ।
ਰਾਤ ਦਾ ਖੂਨ ਆ ਉਬਾਲੇ ਮਾਰਦਾ ਵੀ ਅਸੀਂ ਕਦੋਂ ਅੱਗੇ ਜਾਈਏ।
ਸ਼ੰਭੂ ਤੇ ਕਿਸਾਨ ਆ ਕੇ ਡਟ ਚੁੱਕੇ ਨੇ। ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਕਿਸਾਨ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰੇ ਲਗਾ ਰਹੇ ਨੇ। ਬਾਪੂ ਜੀ, ਕੀ ਤਿਆਰੀ ਹੈ?
ਤਿਆਰੀ ਸਾਡੀ ਪੁੱਤ ਫੁੱਲ ਆ, ਜਿਹਨੂੰ ਆਂਹਦੇ ਫੁੱਲ ਬਟਾ ਫੁੱਲ ਆ। ਇਹ ਨਹੀਂ ਵੀ ਨਿੱਕੀ ਮੋਟੀ ਤਿਆਰੀ ਆ, ਅਸੀਂ ਇਹਨਾਂ ਦਾ ਪ੍ਰਬੰਧ ਸਾਰਾ ਕਰਕੇ ਆਏ ਆ। ਉਸ ਦਿਨ ਇਹਨਾਂ ਅਸੀਂ ਵੇਖ ਲੈ ਵੀ ਜੀਸੀਬੀ ਖਿਲਾਰੀਆਂ ਨੇ, ਵਾਟਰਪ੍ਰੂਫ ਗੱਡੀਆਂ ਖਿਲਾਰੀਆਂ ਨੇ, ਵਾਟਰਪ੍ਰੂਫ ਵਰਦੀਆਂ ਪਾਈਆਂ ਨੇ।
ਕੀ ਕੀ ਪ੍ਰਬੰਧ ਕੀਤੇ?
ਇਹ ਨਹੀਂ ਵੀ ਜਿੰਨੀਆਂ ਅਸੀਂ ਉੱਥੇ ਨਾਲ ਜਾਣਾ, ਜਥੇਬੰਦੀਆਂ ਨਿਹੰਗ ਸਿੰਘ ਸਾਡੇ ਨਾਲ ਨੇ। ਅਸੀਂ ਕੋਈ ਇਹਨਾਂ ਦਾ ਵੇਖਿਓ ਵੀ ਕੀ ਕੁਛ ਅਸੀਂ ਅੱਗੇ ਇਹਨਾਂ ਨੇ ਜੋ ਕੀਤਾ ਨਾ ਸਾਡੇ ਨਾਲ। ਅਸੀਂ 5 ਰੁਪਈਆਂ ਦੀਆਂ ਗੁੱਡੀਆਂ ਨਾਲ ਇਹਨਾਂ ਦਾ 5 ਲੱਖ ਦਾ ਡਰੋਨ ਸੁੱਟਿਆ ਤੇ ਹੁਣ ਵੀ ਇਹਨਾਂ ਦਾ ਅਸੀਂ ਸੁੱਟਣਾ ਆ। ਜੇ ਚੜਾਉਣਗੇ ਨਾ ਇਹਨਾਂ ਦੇ ਵੇਖਿਓ ਅਸੀਂ ਬੰਦ ਕਿਵੇਂ ਕਰਦੇ ਆ। ਇਹਨਾਂ ਨੂੰ ਆਪਣੇ ਆਪ ਸਮਝ ਨਹੀਂ ਗਈ ਵੀ ਖਰੇ ਐਵੇਂ ਹੀ ਤੁਰੇ ਫਿਰਦੇ।
ਪਰ ਅੱਥਰੂ ਗੈਸ ਦੇ ਗੋਲੇ ਬਹੁਤ ਦਾਗੇ, ਬਹੁਤ ਸਾਰੇ ਕਿਸਾਨ ਜ਼ਖਮੀ ਵੀ ਹੋਏ, ਫੱਟੜ ਵੀ ਹੋਏ, ਹਾਲਾਂਕਿ ਪੈਲਟ ਜਿਹੜੀਆਂ ਗੋਲੀਆਂ ਹੁੰਦੀਆਂ ਉਹ ਵੀ ਤੱਕ ਮਾਰੀਆਂ, ਤਾਂ ਇਸ ਵਾਰ ਕਿਵੇਂ ਬਚਾ?
ਆਹ ਵੇਖੋ ਮੇਰੇ ਕੋਲ ਖਜ਼ਾਨੇ ਜਿਵੇਂ ਪਾਈਆਂ, ਦਿਖਾਵਾਂ।
ਜਿਹੜੀਆਂ ਮਾਰੀਆਂ ਸੀ ਉਹਨਾਂ ਨੇ। ਅੱਛਾ, ਤੇ ਅੱਖਾਂ ਦੇ ਉੱਤੇ ਵੀ ਤੁਸੀਂ ਫਿਰ ਪੂਰਾ ਇਸ ਵਾਰ ਪ੍ਰਬੰਧ?
ਸਾਨੂੰ ਉਦਣ ਵੀ ਧੂੰਏਂ ਨੇ ਚੜਾਇਆ, ਅੱਜ ਅਸੀਂ ਐਨਕਾਂ ਵੀ ਲਿਆਂਦੀਆਂ ਆ, ਇਹਨਾਂ ਦੇ ਪਾਊਡਰ ਸ਼ੋਡਰ ਵੀ ਸਾਰੇ ਕੁਝ ਲੈ ਕੇ ਆਏ ਆ। ਇਹਨਾਂ ਨੂੰ ਨਾ ਇਹ ਹੁਣ ਚੇਤਾ ਭੁੱਲ ਗਿਆ, ਹੁਣ ਉਦਣ ਨਾਲ ਕਿਉਂ ਨਹੀਂ ਇਹਨਾਂ ਡਰੋਨ ਚੜਾਇਆ?
ਤੁਸੀਂ ਉਸ ਦਿਨ ਵੀ ਉਰੇ ਹੀ ਸੀਗੇ?
ਉਦਣ ਵੀ ਇੱਥੇ ਆ, ਇਹ ਮੈਂ ਸਦਾ ਹੀ ਮੋਰਚੇ 'ਚ ਰਹਿਣਾ। ਅੱਜ ਕੋਈ ਨਵਾਂ ਵੀ ਅੱਜ ਮੇਰਾ ਨਵਾਂ ਮੋਰਚਾ, ਮੈਨੂੰ 21 ਸਾਲ ਹੋ ਗਏ ਮੋਰਚੇ ਲੜੇ।
11 ਤਰੀਕ ਦੇ ਇੱਥੇ ਆਏ ਹਾਂ।
ਜਥੇਬੰਦੀ ਸਾਡੇ ਬਿਨੋਂ ਤਿਆਰ ਹੋਈ ਪੰਨੂ ਸਾਹਿਬ ਦੀ। ਅਸੀਂ ਕੋਈ ਅੱਜ ਨਵੇਂ ਨਹੀਂ ਗੇ ਚੂਚੇ ਵੀ ਨਵੇਂ ਆ, ਅਸੀਂ ਪੁਰਾਣੇ ਆ।
ਪੁਰਾਣੇ ਖੁੰਡੋ।
ਪੁਰਾਣੇ ਖੋਂਗਿਆ ਵੀ ਨਾ ਸਾਨੂੰ ਮੌਤ ਦਾ ਡਰ ਆ ਤੇ ਨਾ ਸਾਨੂੰ ਕਿਸੇ ਦਾ ਅਸੀਂ ਖਾ ਹੱਡ ਲਿਆ। ਸਾਨੂੰ ਤੇਰੇ ਵਰਗੇ ਬੱਚੇ ਬੜੇ ਮਗਰ ਸਾਂਭਣ ਵਾਲੇ। ਇਹ ਨਹੀਂ ਵੀ ਸਾਡਾ ਇੱਕ, ਮੇਰੇ ਫੌਜੀ ਵੀ ਹੈਗੇ ਆ, ਮੇਰੇ ਐਸਐਸਪੀ ਵੀ ਹੈਗੇ ਘਰ ਦੇ।
ਬਾਪੂ, 21 ਸਾਲ ਤੁਹਾਨੂੰ ਧਰਨਿਆਂ ਚ ਆਉਂਦੇ ਹੋਗੇ, ਤਜਰਬਾ ਕੀ ਕਹਿੰਦਾ ਅੱਜ ਜਦੋਂ ਹਾਲਾਤ ਤੁਸੀਂ ਵੇਖ ਰਹੇ ਹੋ, ਕੀ ਲੱਗਦਾ ਕਿ ਕਿਹੋ ਜਿਹਾ ਅੱਜ ਇੱਥੇ ਮਾਹੌਲ ਬਣੂ?
ਇਹ ਹਾਲਾਤ ਵੇਖੋ ਇਹਨਾਂ ਬਣ ਜੂ, ਸਾਡਾ 100 ਸਿੰਘ ਫੱਟੜ ਹੋ ਜਾਊਗਾ, ਸਾਡਾ 200 ਸਿੰਘ ਫੱਟੜ ਹੋ ਜਾਊਗਾ। ਅਸੀਂ ਅੱਜ ਨੀਤੀ ਬਣਾ ਲਈ ਆ ਵੀ ਅਸੀਂ ਅੱਜ ਪਾਰ ਜਾਣਾ, ਅਸੀਂ ਦਿੱਲੀ ਜਾਣਾ। ਦਿੱਲੀ ਵੇਖਿਆ ਵੀ ਅਸੀਂ ਗੰਢਿਆਂ ਦੀ ਖੇਤੀ ਇੱਥੇ ਤਿਆਰ ਕੀਤੀ ਆ, ਹੁਣ ਅਸੀਂ ਮਿਰਚਾਂ ਦੀ ਪਨੀਰੀ ਵੀ ਲੈ ਆਏ ਆ, ਅਸੀਂ ਸਾਰਾ ਕੋਈ ਪ੍ਰੋਡਕਟ ਵੀ ਲੈ ਆਏ ਆ। ਹੁਣ ਦਿੱਲੀ ਜਾ ਕੇ ਅਸੀਂ ਆਪਣਾ ਮੋਰਚਾ ਲਾਉਣਾ, ਉੱਥੇ ਅਸੀਂ ਖੇਤੀ ਆਪ ਤਿਆਰ ਕਰਨੀ ਆ।
ਅਸੀਂ ਹਿੰਦੁਸਤਾਨ ਦੇ ਉਹ ਲਾਸਟ ਪਿੰਡ ਅਟਾਰੀ ਵਾਹਗਾ ਬਾਰਡਰ ਤੋਂ ਆਏ, ਜਿੱਥੇ ਅਸੀਂ 70 ਸਾਲ ਤੋਂ ਲੈ ਕੇ ਅੱਜ ਤੇ ਕਦੀ ਕੋਈ ਬੰਬ ਗੋਲਾ ਗਿਰਦਾ ਨਹੀਂ ਵੇਖਿਆ, ਜੋ ਅਸੀਂ ਇਸ ਸ਼ੰਭੂ ਬੈਰੀਅਰ ਦੇ ਉੱਤੇ ਗਿਰਦੇ ਵੇਖਣ ਡਏ ਆ। ਫਿਰ
ਨੌਜਵਾਨਾਂ ਨੂੰ ਕੀ ਕਹਿਣਾ, ਕਿਉਂਕਿ ਜੋਸ਼ ਤੇ ਹੋਸ਼ ਦਾ ਸੁਮੇਲ ਬਹੁਤ ਜ਼ਰੂਰੀ ਹੈ।
ਨੌਜਵਾਨ ਜਿੰਨੇ ਸਾਡੇ ਪੁੱਤ ਹੈਗੇ ਆ ਨਾ, ਸਾਡੇ ਕਹੇ ਤੋਂ ਬਿਨਾਂ ਸੂਈ ਦੇ ਨੱਕੇ ਜਿੰਨੇ ਨਹੀਂ ਹਿੱਲ ਸਕਦੇ। ਜਦੋਂ ਅਸੀਂ ਆਖਾਂਗੇ ਨਾ ਵੀ ਹੁਣ ਚੜੋ ਇਹਨਾਂ ਦੇ, ਉਦੋਂ ਇਹਨਾਂ ਨੇ ਚੜਨਾ, ਓਨੇ ਚਿਰ ਨਹੀਂ ਚੜਨਾ। ਇਹ ਜਿੰਨੇ ਚਿਰ ਅਸੀਂ ਆਖਾਂਗੇ ਨਾ, ਅਸੀਂ ਇਹਨਾਂ ਨੂੰ ਡੱਕ ਡੱਕ ਰੱਖਣ ਡਏ ਉਧਰ ਦੇ ਵੀ ਨਾ ਇਸ ਤਰ੍ਹਾਂ ਕਰੀਏ।
ਹਰਿਆਣਾ ਪੁਲਿਸ ਨੇ ਵੀ ਹਦਾਇਤਾਂ ਕੱਲ ਜਾਰੀ ਕੀਤੀਆਂ, ਕਹਿੰਦੇ ਕਿ ਆ ਜੇਸੀਬੀਆਂ ਨਾ ਇੱਥੇ ਆਉਣ ਦਿੱਤੀਆਂ ਜਾਣ, ਇਕੱਠ ਨਾ ਹੋਣ ਦਿੱਤਾ ਜਾਵੇ। ਤਾਂ ਕਿਵੇਂ ਵੇਖਦੇ ਹੋ, ਉੱਥੇ ਹੁਣ ਬਾਰਡਰਾਂ ਦੇ ਉੱਤੇ ਇੱਥੇ ਇਕੱਠ ਕਰਨ ਨੂੰ ਵੀ ਰੋਕਿਆ ਜਾ ਰਿਹਾ?
ਇਹ ਰੋਕਿਆ ਜਾਣ, ਭਾਵੇਂ ਜਿੰਨਾ ਮਰਜ਼ੀ ਰੋਕ ਲੈਣ। ਉਹਨਾਂ ਨੇ ਟਰਾਲੀਆਂ ਹੀ ਰੋਕ ਲਈਆਂ ਨੇ, ਇਹ ਗੱਡੀਆਂ ਤੇ ਸਾਰੇ ਸਾਡੇ ਕੋਲ ਆ ਗਏ ਆ। ਸਾਡੇ ਕੋਲ ਤਾਂ ਰਾਤ ਦੇ ਇਹ ਹਜ਼ਾਰਾਂ ਲੱਖਾਂ ਬੰਦੇ ਸਾਡੇ ਕੋਲ ਰਾਤ ਦੇ ਹਰਿਆਣੇ ਦੇ ਆ ਗਏ ਆ। ਹੈਂ, ਇਹ ਉਹ ਟਰੈਕਟਰ ਡੱਕ ਛੱਡੇ।
ਰਾਤ ਨੂੰ ਨੀਂਦ ਆ ਗਈ ਸੀ ਕਿ ਨੀਂਦ ਰਹੀ ਹੋ ਜੇ?
ਨਹੀਂ, ਨੀਂਦ ਸਾਨੂੰ
ਸਿਰ ਕਿੰਨੇ ਵਜੇ ਜਾਵਾਂਗੇ? ਸਾਰੀ ਰਾਤ ਸੁਪਨੇ ਆਉਂਦੇ ਰਹੇ ਆ ਵੀ ਸਵੇਰੇ 11 ਕਦੋਂ ਵਜਣੇ, ਕਦੋਂ ਜਾਣਾ ਬਸ।
ਪਾਕਿਸਤਾਨ ਦਾ ਤੇ ਸਾਡਾ ਕੀ ਫਰਕ ਰਹਿ ਗਿਆ? ਪਾਕਿਸਤਾਨ ਨਾਲ ਇਸ ਤਰ੍ਹਾਂ ਲੜਾਈ ਕਰਦੇ ਆ, ਇਸ ਤਰ੍ਹਾਂ ਜਹਾਜ਼ ਚੜਾਉਂਦੇ ਆ, ਇਸ ਤਰ੍ਹਾਂ ਹੀ ਗੋਲੇ ਮਾਰਦੇ ਆ। ਸਾਡੇ ਸਿੱਖਾਂ ਦੇ ਇਹਨਾਂ ਨੇ ਕਰਤਾ ਤੇ ਪਾਕਿਸਤਾਨ
ਆ ਕੋਈ ਲੜਾਈ ਆ? ਇਹ ਵੀ ਆਪਣਿਆਂ ਦੇ ਬੰਬ ਕਰਨੇ, ਵੀ ਸਾਡੇ ਹੀ ਬੰਦੇ ਹੋਣ ਤੇ ਦੋ ਪੈਸਿਆਂ ਦੇ ਦੇ ਕੇ ਉਹਨਾਂ ਸਾਡੇ ਦੇ ਹੀ ਗੋਲੇ ਸਟਾਉਣ, ਇਹ ਕੋਈ ਇਹਨਾਂ ਦੀਆਂ ਨੇਕ ਨੀਤੀਆਂ ਨੇ?
ਨੀਂਦ ਆਈ ਨਹੀਂ ਰਾਤ ਪੂਰੀ?
ਨੀਂਦ ਨਹੀਂ, ਅਸੀਂ ਰਾਤ ਵੀ ਹਮਲੇ ਕਰਦੇ ਰਹੇ ਆ ਵੀ ਕਰ ਦਿਓ ਹਮਲਾ, ਕਰ ਦਿਓ ਹਮਲਾ, ਕਰ ਦਿਓ ਹਮਲਾ। ਹੁਣ ਵੀ ਇਸ ਤਰ੍ਹਾਂ ਹੀ ਹੋਣੀ ਆ ਜਦੋਂ ਆ ਕੰਮ ਚੱਲਿਆ।
ਸੁਪਨੇ 'ਚ ਵੀ ਹਮਲੇ ਚੱਲ ਰਹੇ ਸੀ।
ਆਹ, ਹਮਲੇ ਚੱਲਦੇ ਰਹੇ ਆ।
ਰਾਤ ਦਾ ਖੂਨ ਆ ਉਬਾਲੇ ਮਾਰਦਾ ਵੀ ਅਸੀਂ ਕਦੋਂ ਅੱਗੇ ਜਾਈਏ, ਕਦੋਂ ਅਸੀਂ ਉਹਨਾਂ ਨੂੰ ਉਹ ਕਹੀਏ।
ਸ਼ਹੀਦ ਹੋ ਜਾਈਏ, ਕੋਈ ਚੱਕਰ ਨਹੀਂ ਹੈਗਾ। ਘਰੇ
ਆਵੇ ਸਿੱਧੇ ਚੱਲੇ ਉੱਤੇ ਆਵੇ।
ਪਿਛਲੀ ਵਾਰ ਵੱਜਿਆ?
ਹਾਂ, ਪਿਛਲੀ ਵਾਰ ਵੱਜਿਆ ਜੀ।
ਫੇਰ ਆ ਕੇ ਤਗੜੇ ਹੋ ਗਏ।
ਅਸੀਂ ਉਦੋਂ ਵੀ ਦੁੱਗਣੇ ਹੋ ਕੇ ਆਏ ਆ।
ਘਰੇ ਗੱਲ ਹੋਈ, ਘਰੇ ਗੱਲ ਹੋਈ, ਘਰਦਿਆਂ ਨਾਲ ਫੋਨ ਤੇ ਗੱਲਬਾਤ ਕੀਤੀ, ਘਰਦਿਆਂ ਨੇ ਕਿਹਾ?
ਗੱਲਬਾਤ ਆਹ ਘਰਦਿਆਂ ਨਾਲ ਕਰਨੀ ਕਾਹਦੀ ਆ? ਉਹ ਆਪਣਾ ਚਲਾਉਣ, ਅਸੀਂ ਆਪਣਾ ਕੰਮ ਚਲਾਉਣ ਡਏ ਆ।
ਘਰਦਿਆਂ ਨੇ ਤੇ ਬਾਈ ਆਪ ਤੋਰੇ ਆ ਸਾਰੇ। ਸਾਡੀਆਂ ਬੀਬੀਆਂ, ਸਾਡੇ ਬੱਚੇ ਖੁਦ ਕਹਿੰਦੇ ਆ ਵੀ ਜਾਓ, ਬੈਠੇ ਨਾ ਰਹੋ, ਕਦੇ ਪਿੱਛੇ ਨਾ ਰਹਿ ਜਿਓ।
6 ਮਹੀਨੇ ਦਾ ਰਾਸ਼ਨ ਲੈ ਕੇ ਆਏ ਆ ਅਸੀਂ, ਅੱਜ ਕੋਈ ਨਵੇਂ ਨਹੀਂ ਗਏ। ਅਸੀਂ ਲੋਹਾਂ ਤੱਕ, ਸਿਲੰਡਰਾਂ ਤੱਕ, ਭੱਠੀਆਂ ਤੱਕ ਪੁੱਤ ਲੈ ਕੇ ਆਏ ਆ। ਅਸੀਂ ਆਪਣਾ ਹੀ ਗਿਆ, ਜਿਹਦੇ ਅਸੀਂ ਤੋਪਾ ਵੀ ਨਹੀਂ ਖੋਲਿਆ, ਆਪਣੇ ਤੋੜਿਆ ਬੋਰੀਆਂ ਚੋਂ। ਹਾਂ, ਅਜੇ ਤੇ ਸਾਰਾ ਤੁਸੀਂ ਦੇ ਰਹੇ ਜੇ ਤੇ ਅਸੀਂ ਛਕ ਰਹੇ ਆ ਤੇ ਅਸੀਂ ਲਲਕਾਰੇ ਮਾਰ ਰਹੇ ਤੇ ਇਹਨਾਂ ਦੀ ਧੌਣ ਤੇ ਚੜ੍ਹਨ ਨੂੰ ਤਿਆਰੀ ਕਰ ਰਹੇ ਆ।
ਬਾਈ, ਤੁਸੀਂ ਕਹਿ ਰਹੇ ਹੋ ਕਿ ਘਰ ਦੇ ਕਹਿੰਦੇ ਤੁਸੀਂ ਜਾਓ, ਹੈ?
ਮੈਂ ਕਹਿੰਦਾ ਜੀ ਇਹ ਉਹ
ਸ਼ਹੀਦ ਹੋ ਜਾਈਏ, ਕੋਈ ਚੱਕਰ ਨਹੀਂ ਹੈਗਾ।
ਇਹ ਉਹ ਕੌਮ ਆ, ਕੋਈ ਜ਼ਿਆਦਾ ਬੋਲਣ ਦੀ ਲੋੜ ਹੀ ਨਹੀਂ। ਮੈਂ ਤਾਂ ਇੱਕੋ ਗੱਲ ਕਹੂੰਗਾ ਕਿ ਸਾਡੀ ਅਗਵਾਈ ਕਰੇ ਕੇਸਰੀ, ਥਾਪੜਾ ਏ ਗੁਰੂ ਦਾ, ਜੋ ਸਰਸਾ 'ਚ ਜੰਮਿਆ ਨਹੀਂ ਦੱਸ ਕਿਵੇਂ ਖੁਰੂਗਾ, ਨਹੀਂ ਦਿੱਲੀਏ ਕਿਵੇਂ ਖੁਰੂਗਾ। ਇਹ ਤਾਂ ਘਰਦਿਆਂ ਨੇ ਆਪ ਘੱਲੇ ਬਈ ਰਾਤ ਦੇ। ਘਰਦਿਆਂ ਕਿਹਾ, ਬੱਚੇ ਵੀ ਕਹਿੰਦੇ ਆ ਵੀ ਜਾਓ, ਤੁਸੀਂ ਕੀ ਘਰੇ ਕਰਨ ਡਏ ਜੇ। ਹੁਣ ਸਾਰਿਆਂ ਨੂੰ ਪਤਾ ਇੱਥੇ ਵੀ ਕੁਝ ਵੀ ਹੋ ਸਕਦਾ, ਸਾਡੇ ਨਾਲ ਕੁਝ ਵੀ ਹੋ ਸਕਦਾ। ਅਸੀਂ ਜ਼ਬਰ ਦਾ ਜਿਹੜਾ ਜਵਾਬ ਹੈ ਸਬਰ ਨਾਲ ਦੇਵਾਂਗੇ, ਕਿਉਂਕਿ ਸਾਡੇ ਅੰਦਰ ਸਬਰ ਵੀ ਬਹੁਤ ਹੈ। ਪਰ ਫੇਰ ਵੀ ਸਾਰਿਆਂ ਨੂੰ ਪਤਾ ਵੀ ਇੱਥੇ ਕੁਝ ਵੀ ਹੋ ਸਕਦਾ, ਫਿਰ ਵੀ ਤਿਆਰ ਬੈਠੇ ਵੀ ਕਿਹੜੇ ਵੇਲੇ ਅੱਗੇ ਨੂੰ ਆਵਾਜ਼ ਦੇਣ। ਰਾਤ ਲੋਕੀ ਇੱਥੇ ਬਾਰਡਰ ਦੇ ਉੱਤੇ ਸੁੱਤੇ ਆ। ਇਹ ਉਹ ਦੇਸ਼ ਨਹੀਂ ਹੈਗਾ ਵੀ ਜਿਹੜਾ ਬੈਠਾ ਰਹੂ ਜ਼ਬਰ ਦੇ ਬੋਲੂ ਨਾ ਜਾਊਗਾ।
ਅੱਗੇ ਅੱਗੇ ਜਾਣ ਦਾ ਵੀ ਹੁਣ ਇਹਨਾਂ ਨੂੰ, ਨੌਜਵਾਨਾਂ ਨੂੰ ਇੰਨਾ ਚਾਅ ਆ ਨਾ, ਬਹੁਤ ਚਾਅ ਆ ਵੀ ਅੱਗੇ ਜਾ ਕੇ ਤੇ ਬੈਰੀਕੇਡ ਤੋੜ ਗਏ, ਇੰਨਾ ਚਾਅ ਆ ਇਹਨਾਂ ਨੂੰ।
ਤੇ ਜਾਣਾ ਵੀ ਆ।
ਇਹ ਤਾਂ ਕੌਮ ਹੀ ਉਹ ਵਾ ਨਾ, ਸਾਡੇ ਇਤਿਹਾਸ ਚੋਂ ਥੋੜੀ ਜਿਹੀ ਉਦਾਹਰਨ ਆ, ਕੋਈ ਗਲਤ ਪਾਸੇ ਨਾ ਲੈ ਜੇ, ਕਿਉਂਕਿ ਜਦੋਂ ਤੋਪ ਦਾ ਪਹੀਆ ਟੁੱਟ ਗਿਆ ਸੀ ਨਾ, ਤਾਂ ਮੋਢਾ ਦੇਣ ਨੂੰ ਕਾਹਲੇ ਹੀ ਲੋਕ, ਇਹ ਸਭ ਮੋਢਾ ਦੇਣ ਨੂੰ ਆਏ ਆ ਬਸ। ਬਾਕੀ ਤੋਂ ਬਾਹਰ ਨਹੀਂ ਜਾਣਾ।
ਸਾਡੇ ਬਾਬੇ ਦੀਪ ਸਿੰਘ ਨੇ ਜੰਗ ਲੜਿਆ, ਗੁਰੂ ਗੋਬਿੰਦ ਸਿੰਘ ਨੇ ਪੁੱਤ ਵਾਰੇ ਕੀ ਕੁਛ ਕੀਤਾ ਉਦੋਂ, ਉਹੀ ਹਾਲ ਸਾਡੇ ਨਾਲ ਹੁਣ ਹੋਣ ਡਿਆ। ਜੇ ਸਾਡੇ ਗੁਰੂਆਂ ਨੇ ਇਹਦਾ ਆਜ਼ਾਦ ਕਰਾਇਆ ਨਾ, ਹੁਣ ਵੀ ਇਹ ਗੁਰੂਆਂ ਦੀ, ਬਾਬੇ ਦੀਪ ਸਿੰਘ ਦਾ ਖੂਨ, ਗੁਰੂ ਗੋਬਿੰਦ ਸਿੰਘ ਦਾ ਖੂਨ, ਉਹਨਾਂ ਦੀ ਸੰਗਤ ਆ, ਅਸੀਂ ਉਸ ਤਰ੍ਹਾਂ ਹੀ ਲੜਾਂਗੇ।
ਹੌਸਲਾ ਕਿਹੜੀ ਚੀਜ਼ ਦਿੰਦੀ ਹੈ ਤੁਹਾਨੂੰ? ਹੌਸਲਾ ਕਿਹੜੀ ਚੀਜ਼ ਦਿੰਦੀ ਹੈ?
ਹੌਸਲਾ ਬਾਬੇ ਦੀਪ
ਆ ਖਾਲਸਾ ਨਿਸ਼ਾਨ ਸਾਨੂੰ ਸਭ ਤੋਂ ਵੱਧ ਹੌਸਲਾ ਦਿੰਦਾ ਬਾਈ ਵੀ ਅੱਗੇ ਜਾਓ।
ਖੂਨ 'ਚ ਹੀ ਆ ਜੀ, ਕਿਤੇ ਮੰਗਣ ਦੀ ਲੋੜ ਹੀ ਨਹੀਂ ਪੈਂਦੀ ਕੁਛ।
ਮਹਾਰਾਜ ਦਾ ਨਾਮ ਲੈ ਕੇ ਤੁਰਦੇ ਆ ਬਾਈ, ਚੜ੍ਹਦੀ ਕਲਾ ਸਾਰਿਆਂ ਦੀ, ਵਾਹਿਗੁਰੂ ਚੜ੍ਹਦੀ ਕਲਾ ਕਰੂ।
ਇਹ ਸਾਡੀ ਕੌਮ ਜਿਹੜੀ ਆ,
ਲਾਈਨ 'ਚ ਹੋ ਜਾਓ, ਲਾਈਨ 'ਚ। ਲਾਈਨ 'ਚ।
ਸਾਡੀ ਕੌਮ ਬਾਬਾ ਦੀਪ ਸਿੰਘ, ਗੁਰੂ ਗੋਬਿੰਦ ਸਿੰਘ, ਇਹ ਸੂਬੇ ਸਰਹੰਦ ਵਾਲੇ ਆ, ਜਿਸ ਤਰ੍ਹਾਂ ਨੀਹਾਂ ਚਿਣੇ ਗਏ।
ਤਾਂ ਕੇਸਰੀ ਨਿਸ਼ਾਨ ਕਹਿੰਦੇ ਸਾਡੀ ਅਗਵਾਈ ਕਰੂਗਾ ਔਰ ਕੇਸਰੀ ਨਿਸ਼ਾਨ ਲੈ ਕੇ ਅੱਗੇ ਦਿੱਲੀ ਵਾਲੇ ਨੂੰ ਪਾਸੇ ਨੂੰ ਕੂਚ ਕਰਾਂਗੇ। ਤਾਂ ਤਸਵੀਰਾਂ ਸ਼ੰਭੂ ਬਾਰਡਰ ਤੋਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ, ਦਿਨ ਭਰ ਤੁਹਾਨੂੰ ਤਸਵੀਰ ਸ਼ੰਭੂ ਤੋਂ ਇਦਾਂ ਹੀ ਦਿਖਾਉਂਦੇ ਰਵਾਂਗੇ। ਤੁਸੀਂ ਜੁੜੇ ਰਹੋ ਸਾਡੇ ਨਾਲ। ਕੈਮਰਾ ਪਰਸਨ ਜਸ਼ਨ Gagandeep Singh, pro Punjab TV.